ਬਿਲਕੁਲ ਜੀ, ਬਿਲਕੁਲ। ਗੁਰੂ ਸਾਹਿਬ ਦੀ ਬੜੀ ਮਿਹਰ ਹੋਈ ਹੈ ਤੇ ਸੁਪਰੀਮ ਕੋਰਟ ਦੀ ਬੜੀ ਮਿਹਰ ਹੋਈ ਹੈ। ਸਾਨੂੰ ਹਮੇਸ਼ਾ ਵਿਸ਼ਵਾਸ ਸੀਗਾ ਕਿ ਰੱਬ ਹੈਗਾ ਤੇ ਜਿਹੜੀ ਭਾਰਤ ਦੀ ਨੀਤੀਆਂ ਨੇ, ਉਹ ਅਜੇ ਵੀ ਹੈਗੀਆਂ, ਕੋਰਟ ਹੈਗੇ ਇੱਥੇ।
ਜੇਲ੍ਹ ਤੋਂ ਬਾਹਰ ਨਹੀਂ ਆਇਆ, ਵਿਰੋਧੀ ਧਿਰ ਸ਼ੁਰੂ ਕਰਤਾ ਹਰਪਾਲ ਚੀਮਾ।
ਉਹ ਡਰਦੇ ਹੈ ਜੀ। ਮੈਂ ਪਹਿਲਾਂ ਵੀ ਕਿਹਾ ਸੀ, ਜਦ ਸ਼ੇਰ ਆ ਗਿਆ ਨਾ ਬਾਹਰ, ਫਿਰ ਦੇਖਾਂਗੇ ਕੀ ਕੀ ਬਣਦਾ ਹੈ। ਹੁਣ ਦੇਖਿਓ ਤੁਸੀਂ ਅੱਗੇ ਅੱਗੇ।
ਪਹਿਲੇ ਕੀ ਕਹੋਗੇ ਉਹਨਾਂ ਨੂੰ?
ਹਾਂਜੀ?
ਸਭ ਤੋਂ ਪਹਿਲੇ ਕੀ ਕਹੋਗੇ?
ਇਹ ਤਾਂ ਸਾਡੇ ਦੋਨਾਂ ਦੇ ਵਿੱਚ ਦੀ ਗੱਲ ਹੈ ਜੀ।
6 ਮਹੀਨੇ ਪਰਿਵਾਰ ਨੇ ਬਿਨਾਂ ਬਿਕਰਮ ਮਜੀਠੀਆ ਤੋਂ ਕੱਟਿਆ, ਕਿਵੇਂ ਦੇ ਦਿਨ ਰਹੇ ਆ?
ਸਾਨੂੰ ਹਮੇਸ਼ਾ ਰੱਬ ਤੇ ਵਿਸ਼ਵਾਸ ਸੀਗਾ। ਅੱਜ ਰੱਬ ਨੇ ਇਸ ਸਰਕਾਰ ਨੂੰ ਦਿਖਾਤਾ ਕਿ ਰੱਬ ਹੈ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਤੇ ਜਿੱਤ ਹੋਈ ਹੈ।
ਪੋਲੀਟੀਕਲ ਵੈਂਡੇਟਾ?
ਤੁਹਾਨੂੰ ਕੀ ਲੱਗਦਾ ਹੈ? ਕੋਰਟ ਤਾਂ ਦੇਖਿਆ ਤੁਸੀਂ, ਸੁਪਰੀਮ ਕੋਰਟ ਨੇ ਕੀ ਕਿਹਾ ਹੈ?
ਬੀਤੇ ਕੱਲ ਬਾਬਾ ਗੁਰਿੰਦਰ ਢਿੱਲੋਂ ਜੀ ਆਉਂਦੇ ਨੇਗੇ ਮੁਲਾਕਾਤ ਦੇ ਲਈ ਬਿਨਾਂ ਨਾਮ ਲਏ, ਅੱਜ ਸੀਐਮ ਭਗਵੰਤ ਮਾਨ ਵੀ ਉਹਨਾਂ ਤੇ ਤੰਜ ਕੱਸਦੇ ਆ ਜੀ।
ਤੁਸੀਂ ਦੱਸੋ, ਸੀਐਮ ਨੂੰ ਸ਼ੋਭਾ ਹੈ ਕਿ ਕਿਸੇ ਮਹਾਂਪੁਰਖ ਤੇ ਤੰਜ ਕੱਸੇ? ਇੰਨੀ ਬੁਖਲਾਹਟ ਹੋਈ ਹੋਈ ਹੈ ਇਹਨਾਂ ਨੂੰ ਤੇ ਰੱਬ ਨੂੰ ਤਾਂ ਜਮਾਂ ਹੀ ਭੁੱਲੇ ਹੋਏ ਆ।
ਇੱਕ ਮੀਮ ਬਹੁਤ ਚਲਾਇਆ ਜਾਂਦਾ ਕਿ ਪੰਜਾਬ ਦੇ ਵਿੱਚ ਡਾਇਨਾਸੌਰ ਆ ਸਕਦੇ ਆ, ਪਰ ਅਕਾਲੀ ਵਾਪਸੀ ਨਹੀਂ ਕਰ ਸਕਦੇ। ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਇਹ ਸਾਬਤ ਕਰਦੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਵੀ ਆਉਣਗੇ ਤੇ ਡਾਇਨਾਸੌਰ ਵੀ।
ਬਿਲਕੁਲ, ਇਹਨਾਂ ਨੂੰ ਲੱਗੂ ਪਤਾ ਕੀ ਕੁਝ ਹੁੰਦਾ ਹੈ ਹੁਣ।